ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Matrimony Instants ਤੇ ਤੇ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਮਿੰਟ ਪਲੀਜ਼ ਵੇਟ ਕਰਕੇ, ਇਹ ਪੌਜ਼ ਕਰਕੇ ਨੋਟ ਜ਼ਰੂਰ ਪੜ੍ਹ ਲਿਓ, ਜ਼ਿਆਦਾ ਦੇਰੀ ਨਹੀਂ ਕਰਨੀ। ਆਪਾਂ ਅੱਜ ਦੀ ਪ੍ਰੋਫਾਈਲ ਰੀਡ ਕਰਦੇ ਹਾਂ।
ਅੱਜ ਦੀ ਪ੍ਰੋਫਾਈਲ ਹੈਗੀ ਹੈ ਜੀ ਸਾਡੀ ਲੜਕੀ ਦੀ ਪ੍ਰੋਫਾਈਲ ਹੈ ਜੀ। ਕੌਰ ਗਰੇਵਾਲ ਨਾਮ ਹੈ, ਸਰਨੇਮ ਤੇ ਕਾਸਟ ਇਹਨਾਂ ਦੇ ਗਰੇਵਾਲ ਜੱਟ ਸਿੱਖ। ਡੇਟ ਆਫ ਬਰਥ ਇਹਨਾਂ ਦੀ ਹੈਗੀ ਜੀ ਤੇਰਾਂ ਗਿਆਰਾਂ ਉੱਨੀ ਸੌ ਨੜਿਨਵੇਂ। ਕੱਦ ਹੈਗਾ ਜੀ ਪੰਜ ਫੁੱਟ ਛੇ ਇੰਚ, ਕੰਪਲੈਕਸ਼ਨ ਫੇਅਰ ਹੈ ਜੀ, ਰੰਗ ਸਾਫ਼ ਹੈ ਤੇ ਕੁਆਲੀਫਿਕੇਸ਼ਨ ਹੈਗੀ ਹੈ ਜਿਹੜੀ ਟਵੈਲਥ ਕੀਤੀ ਹੋਈ ਇਹਨਾਂ ਦੀ, ਆਈਲੈਟਸ ਓਵਰਆਲ ਓਵਰਆਲ ਤੇ ਮਤਲਬ ਕਿ ਓਵਰਆਲ ਐਂਡ ਈਚ ਛੇ, ਮਤਲਬ ਕਿ ਛੇ ਤੋਂ ਘੱਟ ਨਹੀਂ ਕਿਸੇ 'ਚ ਤੇ ਓਵਰਆਲ ਵੀ ਛੇ ਨੇ। ਤੇ ਸ਼ਹਿਰ ਇਹਨਾਂ ਦਾ ਲੁਧਿਆਣਾ ਹੈ ਜੀ। ਪ੍ਰੈਫਰੈਂਸ ਹੈ ਜਿਹੜੀ ਇਹਨਾਂ ਦੀ ਕੈਨੇਡਾ ਲਈ, ਫਾਈਨੈਂਸ਼ੀਅਲ ਸਪੋਰਟ ਕਰ ਸਕੇ ਜੋ ਤੇ ਜੱਟ ਸਿੱਖ ਪਰਿਵਾਰ ਚੋਂ ਹੋਵੇ ਸਰ, ਉਹ ਲੋਕ ਆ ਜਿਹੜਾ ਜੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ। ਇਹ ਇੰਸਟਾਗ੍ਰਾਮ ਦੀ ਪੋਸਟ ਹੈ, ਤੁਹਾਨੂੰ ਦੱਸ ਦਈਏ ਸਾਡਾ ਹੀ ਇੰਸਟਾਗ੍ਰਾਮ ਹੈ, ਅਸੀਂ ਦੋਨਾਂ ਜਗ੍ਹਾ ਤੇ ਪੋਸਟ ਕਰਦੇ ਹਾਂ। ਤੇ ਇੰਸਟਾਗ੍ਰਾਮ ਤੇ ਫੋਲੋ ਕਰਨ ਲਈ ਤੁਸੀਂ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਹੋ। Matrimony instants ਸੇਮ ਨਾਮ ਤੋਂ ਹੀ ਸਾਡਾ ਜਿਹੜਾ ਹੈਗਾ ਜੀ ਇੰਸਟਾਗ੍ਰਾਮ ਹੈਂਡਲ ਹੈਗਾ। ਤੇ ਪਰਿਵਾਰ ਦਾ ਜਿਹੜਾ ਨੰਬਰ ਹੈ ਜੀ, ਅਸੀਂ ਇਹ ਜਿਹੜਾ ਸਕਰੀਨ ਤੇ ਤੁਹਾਡੇ ਸਾਹਮਣੇ ਪ੍ਰੋਫਾਈਲ ਆ ਰਹੀ ਹੈ, ਇਸ ਤੋਂ ਬਾਅਦ ਨਾਲ ਹੀ ਪਰਿਵਾਰ ਦਾ ਨੰਬਰ ਸ਼ੇਅਰ ਕਰਾਂਗੇ ਅਸੀਂ। ਤੇ ਉਸ ਤੋਂ ਬਾਅਦ ਨਾਲ ਹੀ ਜੇ ਤੁਸੀਂ ਵੀ ਐਡ ਦੇਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਨੰਬਰ ਆ ਗਿਆ ਜੀ ਸਕਰੀਨ ਤੇ ਤੁਹਾਡਾ ਜੀ, ਫੈਮਿਲੀ ਕੇ ਮਦਰ ਦਾ ਨੰਬਰ ਹੈ ਜੀ ਇਹ। ਤੇ ਥੱਲੇ ਜਿਹੜਾ ਜੀ ਨੰਬਰ ਉਹ ਸਾਡਾ ਹੈਗਾ। ਐਡ ਦੇਣ ਲਈ ਤੁਸੀਂ ਸਾਨੂੰ ਸਿਰਫ WhatsApp ਕਰ ਸਕਦੇ ਹੋ ਜੀ, ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ ਨੰਬਰ ਹੈ ਜੀ। ਤੇ ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ Matrimony Instants ਨੂੰ, ਤੇ ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਜੀ ਬਾਇਓ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਪਿਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ।